ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਤਿੰਨ ਪੱਤੀਆਂ ਨੇ ਇਕੱਠੇ ਹੋ ਕੇ, ਇਕੱਤਰ ਹੋ ਕੇ, ਆਲਮ ਚੰਦਾ ਲਾਲਾ ਤਿੰਨ ਪੱਤਿਆਂ ਨੇ ਆਪਣੇ ਸਹਿਯੋਗ ਦੇ ਨਾਲ ਇਸ ਧਰਮਸ਼ਾਲਾ ਦੀ ਥੋੜ੍ਹੀ ਹਾਲਤ ਖਾਸਾ ਹੋ ਗਈ ਸੀ, ਉਸ ਨੂੰ ਇੱਕ ਨਵੇਂ ਰੂਪ ਦੇ ਵਿੱਚ ਸਾਰੀ ਨਵੀਂ ਸ਼ੁਰੂਆਤ ਕਰਕੇ ਨਵੇਂ ਸਿਰੇ ਤੋਂ ਬਣਾਇਆ ਹੈ। ਆਪਾਂ ਬਹੁਤ ਧੰਨਵਾਦੀ ਹਾਂ ਸੰਗਤ ਦਾ। ਆਪਾਂ ਵਿਚਾਰ ਵੀ ਲੈਂਦੇ ਹਾਂ ਸੰਗਤ ਦੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜਿਹਨੇ ਅੱਜ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਹੈ। ਸਾਡੇ ਤਿੰਨਾਂ ਪੱਤੇ ਵੱਲੋਂ ਅਤੇ ਗ੍ਰਾਮ ਪੰਚਾਇਤ ਖਿਆਲਾ ਕਲਾਂ ਵੱਲੋਂ ਤੇ ਤਿੰਨੇ ਨਗਰਾਂ ਦੇ ਨਗਰ ਨਿਵਾਸੀਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਜਿਹੜੀ ਤਨ ਮਨ ਧਨ ਨਾਲ ਸੇਵਾ ਕਰਕੇ ਅਸੀਂ ਜੋ ਧਰਮਸ਼ਾਲਾ ਦੀ ਪਰੰਪਰਾ ਹੁੰਦੀ ਹੈ, ਜਿਹੜੀ ਧਰਮਸ਼ਾਲਾ ਦੇ ਵਿੱਚ ਬਜ਼ੁਰਗ ਬੈਠ ਕੇ ਆਪਣੇ ਦੁੱਖ ਤਕਲੀਫਾਂ ਸਾਂਝੀਆਂ ਕਰਦੇ ਨੇ ਅਤੇ ਪਿੰਡ ਦੇ ਹੋਰ ਜਿਹੜੇ ਮੁੱਦੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਵਿਚਾਰ ਵਟਾਂਦਰੇ ਕੀਤੇ ਜਾਂਦੇ ਨੇ, ਉਸ ਵਾਸਤੇ ਅਸੀਂ ਅੱਜ ਨਵੀਂ ਧਰਮਸ਼ਾਲਾ ਦੀ ਉਸਾਰੀ ਕੀਤੀ ਹੈ, ਜਿਸ ਦਾ ਅੱਜ ਲੈਂਟਰ ਪੈ ਰਿਹਾ ਹੈ। ਅਸੀਂ ਸਾਡੇ ਜਿੰਨੇ ਵੀ ਵੀਰ ਭਰਾ, ਮਾਤਾ ਭੈਣਾਂ ਜਿਨ੍ਹਾਂ ਨੇ ਇਸ ਮਹਾਨ ਜੱਗ ਦੇ ਵਿੱਚ ਆਪਣੀ ਸੇਵਾ ਕੀਤੀ ਹੈ, ਅਸੀਂ ਉਹਨਾਂ ਦਾ ਸਾਡੇ ਧਰਮਸ਼ਾਲਾ ਦੀ ਕਮੇਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਸਾਡੇ ਪੱਤਰਕਾਰ ਵੀਰ ਹਰਦੇਵ ਸਿੰਘ ਜੀ ਖਿਆਲਾ ਦਾ, ਜੋ ਕਿ ਸਾਡੀ ਹਰ ਇੱਕ ਖਬਰ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਂਦੇ ਨੇ, ਅਸੀਂ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਅਤੇ ਸਾਡੇ ਸਾਰੇ ਤਿੰਨੇ ਨਗਰ ਪੰਚਾਇਤਾਂ ਦਾ ਤੇ ਜੋ ਸਾਡੇ ਪਿੰਡ ਦੇ ਮਹਾਨ ਹਸਤੀਆਂ ਨੇ ਉਹਨਾਂ ਦਾ, ਜਿਨ੍ਹਾਂ ਨੇ ਸਾਡੇ ਇਸ ਮਹਾਨ ਜੱਗ ਦੇ ਵਿੱਚ ਪੂਰੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਕਿਸੇ ਨੇ ਬਰੇਤੀ ਦੀ, ਬਾਜਰੀ ਦੀ, ਕਿਸੇ ਨੇ ਪੈਸਿਆਂ ਦੀ, ਅਸੀਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਅੱਜ ਧਰਮਸ਼ਾਲਾ ਸੀ, ਇਹ ਪਿੰਡਾਂ ਦੇ ਵਿੱਚੋਂ ਬਹੁਤ ਥਾਈਂ ਸੱਥਾਂ ਦੀ ਪਰੰਪਰਾ ਸੀ ਜਿਹੜੀ ਉਹ ਮੁੱਕਣ ਦੇ ਕਿਨਾਰੇ ਜਾ ਚੁੱਕੀ ਸੀ, ਪਰ ਸਾਡੇ ਤਿੰਨੇ ਪਿੰਡਾਂ ਦੇ ਵਿੱਚ ਉਸ ਤਰ੍ਹਾਂ ਆਪਸ ਵਿੱਚ ਭਾਈਚਾਰਾ ਜਿਹੜਾ ਬਰਕਰਾਰ ਹੈ। ਅੱਜ ਦੇਖੋ ਤੁਸੀਂ ਕੈਮਰਾ ਫੇਰ ਕੇ ਚਾਰ ਚੁਫੇਰੇ, ਜਿਹੜੀ ਭਾਈਚਾਰੇ ਦੀ ਮਿਸਾਲ ਹੈ ਉਹ ਆਪਦੇ ਆਪ ਡੁੱਲ ਡੁੱਲ ਪੈਂਦੀ ਹੈ। ਕੋਈ ਵੀ ਵੀਰ ਇਹ ਨਹੀਂ ਕਹਿੰਦਾ, ਹਰ ਇੱਕ ਵੱਧ ਚੜ੍ਹ ਕੇ ਆਪਣੀ ਸੇਵਾ ਕਰਨ ਦੇ ਵਿੱਚ। ਸਾਡੇ ਜੋ ਵੀਰ ਨੇ ਬਿਜਲੀ ਫਿਟਿੰਗ ਕਰਨ ਵਾਲੇ, ਇਹ ਵੀ ਆਪਦੀ ਸੇਵਾ ਦੇ ਵਿੱਚ ਇਹਨਾਂ ਨੇ ਸਾਨੂੰ ਮੈਕ, ਸਪੀਕਰ ਤੇ ਬਿਜਲੀ ਪੱਖਿਆਂ ਦੀ ਸੇਵਾ ਲਾਈ ਹੈ ਤੇ ਮਿਸਤਰੀ ਸਿੰਘ ਉਹ ਵੀ ਪੂਰੇ ਤਨ ਮਨ ਨਾਲ ਸੇਵਾ ਕਰ ਰਹੇ ਨੇ। ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਠੰਡੇ ਮਿੱਠੇ ਪਾਣੀ ਦੀ ਸਬੀਲ ਲਾਈ ਹੈ ਤੇ ਜਿੰਨੇ ਸਾਡੇ ਮੰਦਰ ਨੇ, ਮਾਤਾ ਦੁਰਗਾ ਦਾ ਮੰਦਰ, ਰਵਿਦਾਸ ਭਗਤ ਦਾ ਮੰਦਰ, ਬਾਲਮੀਕ ਵਿਸ਼ਵਕਰਮਾ ਮੰਦਰ, ਸਾਰਿਆਂ ਨੇ ਪੂਰੇ ਤਨ ਮਨ ਧਨ ਨਾਲ ਸਾਨੂੰ ਸਹਿਯੋਗ ਦਿੱਤਾ ਹੈ। ਸਾਡੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।